ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Gosa dairy farm channel ਤੇ। ਸਾਰੇ ਕਿਸਾਨ ਭਰਾਵਾਂ ਨੂੰ, ਸਾਰੇ ਪਸ਼ੂ ਪਾਲਕ ਭਰਾਵਾਂ ਨੂੰ, ਵੀਰਾਂ ਵਾਸਤੇ ਇੱਕ ਛੋਟਾ ਜਿਹਾ ਨੁਸਖਾ ਲੈ ਕੇ ਆਇਆ ਬਾਈ। ਆਹ ਨਾ ਇੱਕ ਗਲਕੰਦ ਹੋ ਗਈ ਤੇ ਐ ਤਾਗੇ ਵਾਲੀ ਮਿਸਰੀ ਲੈ ਲਿਓ, ਜਿਵੇਂ ਕਿ ਆਹ ਤਾਗੇ ਵਾਲੀ ਮਿਸਰੀ ਵੱਜਦੀ ਆ ਭਰਾ, ਤਾਗੇ ਵਾਲੀ ਮਿਸਰੀ। ਚਲੋ ਆਪਾਂ ਥੋੜਾ ਜਿਹਾ ਸੈਂਪਲ ਰਹਿ ਗਿਆ ਸੀ, ਤੁਹਾਨੂੰ ਦਿਖਾ ਰਹੇ ਹਾਂ, ਬਾਕੀ ਆਪਾਂ ਦੇਖਦਾ ਝੋਟੀਆਂ ਨੂੰ। ਤੇ ਆਹ ਗਲਕੰਦ, ਇਹਨੂੰ ਪੀਸ ਕੇ ਇਹਦੇ ਵਿੱਚ ਮਿਕਸ ਕਰਕੇ ਸੱਜਰ ਮੱਝ ਨੂੰ ਜਾਂ ਪਹਿਲਣ ਝੋਟੀ ਹੈ ਜ਼ਿਆਦਾਤਰ, ਠੀਕ ਹੈ, ਉਹਨਾਂ ਨੂੰ ਦਿਓ, ਕਿਉਂਕਿ ਇਹਦੇ ਨਾਲ ਨਾਲੇ ਤਾਂ ਦੁੱਧ ਦੀ ਮਾਤਰਾ ਵੱਧਦੀ ਹੈ, ਨਾਲੇ ਅੰਦਰੋਂ ਸਾਫ਼ ਹੁੰਦੀਆਂ, ਨਾਲੇ ਹੀਟ ਜਮਾ ਸਹੀ ਟਾਈਮ ਤੇ ਸਹੀ ਆਉਂਦੀ ਹੈ। ਇਹ ਨੁਸਖਾ ਸੱਜਣੋ ਵੈਸੇ ਪੁਰਾਣੇ ਬਜ਼ੁਰਗਾਂ ਨੂੰ ਵੀ ਤੁਸੀਂ ਪੁੱਛ ਸਕਦੇ ਹੋ, ਬਹੁਤ ਵਧੀਆ ਹੈ, ਕੋਈ ਇਹਦਾ ਸਾਈਡ ਇਫੈਕਟ ਨਹੀਂ, ਦੇਸੀ ਚੀਜ਼ਾਂ ਨਾ। ਇੱਕ ਤਾਂ ਹੋ ਗਈ ਗਲਕੰਦ, ਵਧੀਆ ਕਿਸੇ ਕੰਪਨੀ ਦੀ ਲੈ ਲਿਓ, ਚਾਹੇ ਤੁਲਸੀ ਸੁਪਰ ਦੀ ਲੈ ਲਿਓ, ਤੇ ਇੱਕ ਹੋ ਗਈ ਆਹ ਤਾਗੇ ਵਾਲੀ ਮਿਸਰੀ, ਠੀਕ ਹੈ। ਇਹਨੂੰ ਜਮਾਂ ਐ ਬਰੀਕ ਕਰਕੇ ਕਾਸੇ ਚੀਜ਼ 'ਚ ਕੁੱਟ ਲਿਓ ਹਨਾ, ਬਰੀਕ ਕਰਕੇ ਆਹ ਗਲਕੰਦ ਦੇ ਵਿੱਚ ਮਿਕਸ ਕਰਕੇ ਆਪਣੇ ਸੱਜਰ ਪਸ਼ੂਆਂ ਨੂੰ ਦਿਓ। ਨਾਲੇ ਤਾਂ ਦੁੱਧ ਦੀ ਮਾਤਰਾ ਵਧੂ, ਨਾਲੇ ਭੁੱਖ ਵਧੂਗੀ, ਨਾਲੇ ਉਹਨਾਂ ਦੀ ਜਿਹੜੀ ਹੀਟ ਹੈ ਉਹ ਸਹੀ ਆਊਗੀ, ਨਾਲੇ ਅੰਦਰੋਂ ਜਿਹੜਾ ਗੰਦ ਪਿੱਲ ਹੋ ਜਾਂਦਾ ਹੈ, ਮੈਲੇ ਸਹੀ ਚੱਲੂਗੀ, ਕਾਲੇ ਮੈਲੇ ਚੱਲੂਗੀ, ਵਧੀਆ ਸਾਫ਼ ਹੋਊਗੀ ਤੇ ਅੰਦਰੋਂ ਸਾਰੀ ਜਿਹੜੀ ਬੱਚੇਦਾਨੀ ਹੈ ਉਹਦੀ ਇਨਫੈਕਸ਼ਨ ਨੂੰ ਬਾਹਰ ਮਾਰੂਗੀ ਕੱਢ ਕੇ। ਬਹੁਤ ਵਧੀਆ ਚੀਜ਼ ਹੈ, ਵਰਤ ਕੇ ਦੇਖਿਓ, ਪੁਰਾਣੇ ਬਜ਼ੁਰਗਾਂ ਨੂੰ ਪੁੱਛ ਕੇ ਦੇਖਿਓ, ਬਹੁਤ ਸਾਰੇ ਮੇਰੇ ਭਰਾਵਾਂ ਨੂੰ ਪਤਾ ਵੀ ਹੋਊਗਾ। ਦੂਜੀ ਮੇਨ ਗੱਲ ਸੱਜਣੋ, ਆਹ ਦੇਖ ਲਓ ਸਮਾਨ, ਦਿਖਾ ਦਿਓ ਨੇੜੇ ਕਰਕੇ। ਦੂਜੀ ਮੇਨ ਗੱਲ ਸੱਜਣੋ, ਜਿਵੇਂ ਆਪਾਂ ਆਹ ਝੋਟੀ ਦੇ ਪਟਾ ਪਾਇਆ ਹੋਇਆ, ਨੇੜੇ ਹੋ ਕੇ ਦਿਖਾ ਬਈ ਜਸਨੇ, ਨੇੜੇ ਆ ਜਾ। ਆਹ ਦੇਖੋ, ਆਹ ਪਟੇ ਪਾਏ ਹੋਏ ਨਾ, ਇਹਨਾਂ ਦਾ ਪਾਉਣ ਦਾ ਕਾਰਨ ਮੇਨ ਚੀਜ਼ ਇਹਦੇ ਫਾਇਦੇ, ਧੁੱਪ 'ਚ ਸੰਗਲ ਤੱਤਾ ਹੋ ਕੇ ਗਲ ਮੱਚ ਜਾਂਦਾ ਹੈ, ਠੀਕ ਹੈ, ਇਹ ਗਲ ਨਹੀਂ ਵੱਢਦਾ, ਠੀਕ ਹੈ ਨਾ। ਬਾਕੀ ਇਹਦੀ ਵੀ ਜਿਹੜੀ ਐਵਰੇਜ ਹੈ, ਮੰਨ ਲਓ ਵੀ ਇਹ ਪਟੇ ਦੀ, ਇਹ ਸੰਗਲ ਜਿੰਨਾ ਟਾਈਮ ਹੀ ਕੱਟ ਜਾਂਦਾ, ਉਹ ਹੋ ਸਕਦਾ ਉਹ ਤੋਂ ਵੱਧ ਟਾਈਮ ਵੀ ਕੱਟ ਜੇ। ਜਦੋਂ ਪੁਰਾਣਾ ਹੋ ਜਾਂਦਾ ਵੱਡੇ ਪਸ਼ੂਆਂ ਦੇ, ਉਦੋਂ ਲਾਹ ਕੇ ਚੇਂਜ ਕਰਕੇ ਮੈਂ ਛੋਟੀਆਂ ਝੋਟੀਆਂ ਦੇ ਪਾ ਦਿੰਦਾ ਤੇ ਇਹਨਾਂ ਦੇ ਲਿਆ ਕੇ ਨਵੇਂ ਪਾ ਦਿੰਦਾ। ਇਹਨਾਂ ਦੇ ਫਾਇਦੇ ਬਹੁਤ ਜ਼ਿਆਦਾ ਨੇ ਸੱਜਣੋ। ਪਸ਼ੂ ਹੈ ਜਿਹੜਾ, ਉਹਦੀ ਜਿਹੜੀ ਧੌਣ ਹੈ ਉਹਦੀ ਗਰੋਥ ਜ਼ਿਆਦਾ ਰਹੂਗੀ, ਜਿਹੜੀ ਸੰਗਲ ਵਾਲੀ ਹੋਊਗੀ ਉਹਦੀ ਧੌਣ ਲਿੱਸੀ ਹੋਊਗੀ, ਇਹਦੀ ਗਰੋਥ ਵਧੀਆ ਹੋਊਗੀ, ਮੋਟੀ ਧੌਣ ਹੋਊਗੀ। ਕਿਉਂ? ਕਿਉਂਕਿ ਲੋਹਾ ਲੋਹਾ ਹੀ ਹੁੰਦਾ ਤੇ ਇਹ ਪਟਾ ਆ ਗਿਆ ਸੱਜਣੋ। ਬਾਕੀ ਆਪਾਂ ਬਹੁਤ ਟਾਈਮ ਦੇ ਵਰਤਦੇ ਆ, ਛੋਟੇ ਕੱਟੂਆਂ ਦੇ ਹੀ ਪਾਉਂਦੇ ਆ, ਬਹੁਤ ਫਾਇਦੇ ਆ ਇਹਦੇ। ਤੇ ਦੂਜਾ ਇਹ ਜਿਹੜਾ ਤਾਹਾਂ ਤੋਂ ਕੱਟ ਲੱਗ ਜਾਂਦਾ ਸੰਗਲ ਨਾਲ, ਉਹ ਤੋਂ ਬਚਤ ਰਹਿੰਦੀ ਹੈ। ਬਾਕੀ ਦੇਸੀ ਚੀਜ਼ਾਂ ਪਾਓ ਸੱਜਣੋ, ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਆ, ਠੀਕ ਹੈ। ਇੱਕ ਜਿਹੜੀ ਜ਼ਰੂਰੀ ਸੂਚਨਾ ਹੈ, ਕੋਈ ਵੀ ਭਰਾ ਆਪਣਾ AI ਕਰਾਉਂਦਾ ਹੈ, ਝੋਟੀਆਂ ਦੇ ਮੱਝਾਂ ਦੇ ਟੀਕਾ ਭਰਾਉਂਦਾ ਹੈ, ਹਨਾ, ਕਿਸੇ ਵੀ ਬੁੱਲ ਦਾ, ਉਹ ਟੀਕਾ ਜਿਹੜੀ ਸਟਰਾ ਹੈ ਜ਼ਰੂਰ ਸਾਂਭ ਕੇ ਰੱਖੋ। ਹਾਲੇ ਤੱਕ ਬਹੁਤ ਜ਼ਿਆਦਾ ਜਦੋਂ ਆਪਾਂ ਪੁੱਛਦੇ ਆ, ਬਾਈ ਟੀਕਾ ਹੈਗਾ ਤੁਹਾਡੇ ਕੋਲੇ, ਸੀਮਨ ਕਿਹੜੇ ਦਾ ਭਰਿਆ ਹੋਇਆ ਨਾ ਬੱਚਾ, ਕਿਉਂਕਿ ਇਹ ਚੀਜ਼ਾਂ ਤੇ ਧਿਆਨ ਦੇਣਾ ਪਊ ਸੱਜਣੋ।
ਇਹ ਚੀਜ਼ਾਂ ਤੇ ਧਿਆਨ ਦੇਣਾ ਪਊ। ਸਟਰਾ ਨੂੰ ਜ਼ਰੂਰ ਸਾਂਭ ਕੇ ਰੱਖਿਆ ਕਰੋ, ਚਾਹੇ ਕੋਈ ਬਰਤਨ ਲਾ ਲਓ, ਕੋਈ ਵੀ ਚੀਜ਼ ਲਾ ਲਓ, ਠੀਕ ਹੈ, ਡੇਟ ਡੂਟ ਨੋਟ ਕਰਿਆ ਕਰੋ। ਇਹ ਮੇਨ ਚੀਜ਼ਾਂ ਹੈਗੀਆਂ। ਬਾਕੀ ਆਪਾਂ ਤੁਹਾਨੂੰ ਨੁਸਖੇ ਦੱਸਦੇ ਰਹਾਂਗੇ ਸੱਜਣੋ। ਅੱਜ ਦਾ ਜਿਹੜਾ ਨੁਸਖਾ ਸੀਗਾ ਮਿਸਰੀ ਧਾਗੇ ਵਾਲੀ ਤੇ ਗੁਲਕੰਦ, ਸੱਜਰ ਪਸ਼ੂ ਨੂੰ ਤਿੰਨ ਚਾਰ ਡੰਗ ਦਿਓ, ਨਾਲੇ ਸਾਫ਼ ਹੋਊਗੀ, ਨਾਲੇ ਇਨਫੈਕਸ਼ਨ ਖਤਮ ਹੋਊਗੀ, ਨਾਲੇ ਦੁੱਧ ਵਧੂਗੀ। ਵਰਤ ਕੇ ਦੇਖਿਓ ਸੱਜਣੋ, ਬਹੁਤ ਵਧੀਆ ਫਾਇਦੇਮੰਦ ਹੈ। ਆਪਾਂ ਉਹੀ ਚੀਜ਼ ਸ਼ੇਅਰ ਕਰਦੇ ਆ ਜਿਹੜੀ ਚੀਜ਼ ਨੇ ਆਪਾਂ ਨੂੰ ਬੈਨੀਫਿਟ ਦਿੱਤਾ ਹੁੰਦਾ ਹੈ। ਬਾਕੀ ਤੁਸੀਂ ਆਪਣੀਆਂ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ, ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ।